Gurdaspur ਦਾ ਇਹ ਘਰਾਟ ਬ੍ਰਿਟਿਸ਼ ਰਾਜ ਦੇ ਉਹਨਾਂ ਆਖਰੀ ਪ੍ਰੋਜੈਕਟਾਂ ਦੇ ਵਿੱਚੋਂ ਇੱਕ ਹੈ ਜੋ ਅੱਜ ਵੀ ਚਾਲੂ ਨੇ। ਨਹਿਰ ਦੇ ਉੱਪਰ ਬਣੇ ਇਹਨਾਂ ਘਰਾਟਾਂ ਤੇ ਲੋਕ ਹਾਲੇ ਵੀ ਆਟਾ ਪਿਹਾਉਣ ਦੇ ਲਈ ਆਉਂਦੇ ਨੇ। ਕਰੀਬ ਇੱਕ ਸਦੀ ਬਾਅਦ ਵੀ ਘਰਾਟ ਦੀਆਂ ਇਹ ਪਾਣੀ ਵਾਲੀਆਂ ਚੱਕੀਆਂ ਆਪਣੇ ਇਤਿਹਾਸ ਦੀ ਬਾਤ ਪਾ ਰਹੀਆਂ ਨੇ।
ਇਹ ਜੀ ਅੰਗਰੇਜ਼ਾਂ ਦੇ ਟਾਈਮ ਦੀਆਂ ਜਿਹੜੀਆਂ ਅੰਗਰੇਜ਼ਾਂ ਨੇ ਚਾਲੂ ਕੀਤੇ ਸਨ ਘਰਾਟ। Punjab 'ਚ ਪਹਿਲਾਂ ਤਾਂ ਬਹੁਤ ਸਨ, ਹੁਣ ਇਹ ਜਿਹੜੀਆਂ ਸਾਡੇ ਪਿੰਡ ਵੀ ਗਿਆਰਾਂ ਚੱਕੀਆਂ ਸਨ, ਜਿਨ੍ਹਾਂ 'ਚੋਂ ਤਿੰਨ ਚੱਲ ਰਹੀਆਂ ਨੇ, ਬਾਕੀ ਖਰਾਬ ਹੋ ਗਈਆਂ ਨੇ।
ਕੀ
ਇਹਨਾਂ ਦਾ ਜੀ ਪੱਥਰ ਨਹੀਂ ਖੁਰਦਾ, ਪੱਥਰੀ ਨਹੀਂ ਬਣਦੀ ਅਤੇ ਜਿਹੜੇ ਇਹਨਾਂ ਦੇ ਖੁਰਾਕੀ ਤੱਤ ਸਾਰੇ ਮੌਜੂਦ ਰਹਿੰਦੇ, ਆਟਾ ਗਰਮ ਨਹੀਂ ਹੁੰਦਾ।
ਇਹ ਕਹਿੰਦੇ ਅੰਗਰੇਜ਼ਾਂ ਦੇ ਟਾਈਮ ਦੀਆਂ ਬਣੀਆਂ।
ਹਾਂਜੀ, ਅੰਗਰੇਜ਼ਾਂ ਦੇ ਟਾਈਮ ਦੀਆਂ ਹੀ ਆ ਜੀ। ਹੁਣ ਤਾਂ ਅਸੀਂ ਨਵੇਂ ਸਿਰੇ ਉਹਨਾਂ ਨੂੰ ਤਿਆਰ ਕੀਤਾ, ਪਹਿਲਾਂ ਅੰਗਰੇਜ਼ਾਂ ਦਾ ਤਕਨੀਕ ਅੰਗਰੇਜ਼ਾਂ ਦੀ ਆ। ਇਹ ਜੀ ਪਿੱਛੋਂ ਪਾਣੀ ਨਾਲ ਹੀ ਚੱਲਦੀ ਆ, ਥੱਲੇ ਕੋਈ ਜੁਗਾੜ ਲਾਇਆ ਵਾ, ਪੱਖੇ ਦੇ ਉੱਤੇ ਪਾਣੀ ਵੱਜਦਾ ਵਾ ਅਤੇ ਉਹ ਘੁੰਮਦਾ ਵਾ ਜਿਹੜਾ ਪ੍ਰੈਸ਼ਰ ਦੇ ਨਾਲ, ਅਤੇ ਫਿਰ ਇਹ ਚੱਲਦੀ ਹੈ। ਬਹੁਤ ਥੱਲੇ ਜਿਹੜਾ ਬਰੀਕੀ ਦਾ ਸਮਾਨ ਲੱਗਾ ਵਾ।
ਕਿਉਂਕਿ ਇਹ ਜਿਹੜੀ ਚੱਕੀਆਂ ਵਾ ਉਦੋਂ ਹੀ ਚੱਲਦੀਆਂ ਜਦੋਂ ਪਾਣੀ ਆਉਂਦਾ, ਫਿਰ ਕੁਛ ਟਾਈਮ ਚੱਲਦੀਆਂ ਹੋਣੀਆਂ,
ਹਾਂਜੀ ਹਾਂਜੀ, ਪਾਣੀ ਆਉਣ ਤੱਕ ਹੀ ਚੱਲਦੀਆਂ, ਪਾਣੀ ਆਉਣ ਤੋਂ ਬਾਅਦ ਇਹ ਹਿਲਦੀਆਂ ਵੀ ਨਹੀਂ। ਇਹ ਪਾਣੀ ਤੋਂ ਬੰਦ ਬਾਅਦ 'ਚ ਹਿਲਦੀ, ਬਾਅਦ 'ਚ ਬੰਦ ਕਰ ਦਈਦਾ ਜੀ, ਕੰਮ ਹੀ ਬੰਦ ਹੋ ਜਾਂਦਾ ਜਦੋਂ ਪਾਣੀ ਬੰਦ ਹੋ ਜਾਂਦਾ।
ਫਿਰ ਉਸ ਤੋਂ ਬਾਅਦ ਕਿਸ ਤਰ੍ਹਾਂ ਕਰਦੇ ਜੀ ਇਹਦੀ ਰਿਪੇਅਰ ਵਗੈਰਾ?
ਰਿਪੇਅਰ ਜੀ ਆਪੇ ਕਰੀਦੀ ਹੈ ਸਾਰੀ।
ਤੇ ਕਿੰਨਾ ਆਟਾ ਕਰ ਦਿੰਦੀਆਂ ਫਿਰ ਇਹ?
ਆਟਾ ਜੀ ਇਹਦੀ ਕੋਈ ਲਿਮਟ ਨਹੀਂ ਆ, ਪਾਣੀ ਦੇ ਹਿਸਾਬ ਨਾਲ ਅਜੇ ਤੱਕ ਲਿਮਟ ਨਹੀਂ ਇਹਦੀ ਨਿਕਲੀ। ਪਾਣੀ ਕਦੀ ਵੱਧ ਆ ਜਾਂਦਾ ਵਾ, ਵੱਧ ਵੀ ਪੀਂਦੀਆਂ ਵਾ, ਕਦੇ ਘੱਟ ਆ ਜਾਂਦਾ ਵਾ, ਘੱਟ ਵੀ ਪੀਂਦੀਆਂ।
ਇਹਦੇ ਆਟੇ ਦੇ ਵਿੱਚ ਕੀ ਖਾਸੀਅਤ ਹੈਗੀ?
ਖਾਸੀਅਤ ਇਹੋ ਹੀ ਹੈ ਜੀ, ਇਹਦਾ ਪੱਥਰ ਨਹੀਂ ਖੁਰਦਾ, ਕੁਦਰਤੀ ਪੱਥਰ ਆ। ਦੂਜੇ ਪੱਥਰ ਮਸਾਲੇ ਦੇ ਬੁਣੇ ਬਣੇ ਹੁੰਦੇ ਆ ਅਤੇ ਉਹ ਆਟਾ ਪੀਸਣ ਦੇ ਨਾਲ ਨਾਲ ਦੋ ਤਿੰਨਾਂ ਸਾਲਾਂ ਦੇ ਵਿੱਚ ਘਸ ਜਾਂਦੇ ਸਾਰੇ, ਜਿਹੜੇ ਆਟੇ ਦੇ ਵਿੱਚ ਮਿਲ ਕੇ ਮਿਕਸ ਹੋ ਜਾਂਦੇ ਆ। ਇਹ ਜਿਹੜਾ ਪੱਥਰ ਇੱਦਾਂ ਦਾ ਇੱਦਾਂ ਹੀ ਆ, ਸੌ ਡੇਢ ਸੌ ਸਾਲ ਤੋਂ ਜਿੱਦਾਂ ਦਾ ਵੀ ਇੱਦਾਂ ਦਾ ਇੱਦਾਂ ਹੀ।
ਸਰੀਰ ਨੂੰ ਵੀ ਫਾਇਦਾ ਪਹੁੰਚਾਉਂਦੇ ਆ ਕੁਛ?
ਹਾਂਜੀ ਹਾਂਜੀ ਜੀ, ਇਹ ਸਰੀਰ ਨੂੰ ਫਾਇਦਾ ਇਹੋ ਹੀ ਆ, ਪੱਥਰੀ ਨਹੀਂ ਹੁੰਦੀ, ਖੁਰਾਕੀ ਤੱਤ ਸਾਰੇ ਇਹਦੇ ਮੌਜੂਦ ਰਹਿੰਦੇ ਆ ਵਿੱਚ ਜੀ।
ਫਿਰ ਇੱਥੇ ਕਿੰਨੀ ਕਿੱਥੋਂ ਕਿੱਥੋਂ ਲੋਕ ਆਉਂਦੇ ਤੁਹਾਡੇ ਕੋਲ ਆਟਾ ਪਸਾਉਣ ਵਾਸਤੇ?
ਵੇਖੋ ਜੀ, ਕੁਝ ਲੋਕ ਤੇ ਜਿਨ੍ਹਾਂ ਨੂੰ ਇਹਦੇ ਬਾਰੇ ਜਾਣਕਾਰੀ ਆ, ਆਟਾ ਠੰਡਾ ਵਾ, ਵਧੀਆ ਵਾ, ਉਹ ਤੇ ਅੰਮ੍ਰਿਤਸਰ ਤੱਕ ਵੀ ਆਉਂਦੇ ਆ ਕੁਝ ਮੇਨ ਮੇਨ ਗਾਹਕ, ਤੇ ਕਰੋ ਜਿਨ੍ਹਾਂ ਨੂੰ ਨਹੀਂ ਨੌਲੇਜ ਉਹ ਸਾਡੇ ਪਿੰਡ ਲਾਗੋਂ ਵੀ ਨਹੀਂ ਆ ਸਕਦੇ, ਜਿਹੜੇ ਨਹੀਂ ਆਉਂਦੇ ਉਹ ਲਾਗੋਂ ਵੀ ਨਹੀਂ ਆਉਂਦੇ।
ਫਿਰ ਪ- ਇਹ ਜ਼ਿਲ੍ਹਾ ਗੁਰਦਾਸਪੁਰ ਚ ਕਿੰਨੇ ਹੈਗੇ ਘਰਾਟ?
ਇਹ ਜੀ ਗੁਰਦਾਸਪੁਰ 'ਚ ਤਿੰਨ ਬਾਰਾਂ ਦੇ ਬਾਰਾਂ ਚੌਵੀ ਬਾਰਾਂ ਛੱਤੀ ਪੱਚੀ ਅਠਤਾਲੀ ਬਾਰਾਂ ਸੱਠ ਪੈਂਹਠ ਦੇ ਲਾਗੇ ਚਾਗੇ ਜਿਹੜੀਆਂ ਚੱਕੀਆਂ ਸਨ ਇਸ ਜ਼ਿਲ੍ਹੇ ਦੇ ਵਿੱਚ ਹੈਗੀਆਂ ਸਨ, ਜਿਨ੍ਹਾਂ ਦੇ ਵਿੱਚੋਂ ਤਿੰਨ ਇੱਥੇ ਅਤੇ ਦੋ ਅਲੀਵਾਲ ਚੱਲ ਰਹੀਆਂ, ਬਾਕੀ ਸਾਰੀਆਂ ਤਹਿਸ ਨਹਿਸ ਹੋ ਗਈਆਂ ਜੀ।
ਜਿਹੜੀਆਂ ਤਿੰਨ ਸਹੀ ਚੱਲਦੀਆਂ ਪਈਆਂ,
ਇਹ ਬਹੁਤ ਵਧੀਆ ਚੱਲਦੀਆਂ, ਇਹਨਾਂ ਦੀ ਆਪੇ ਰਿਪੇਅਰ ਕਰ ਲਈਦੀ ਆ।
ਇਹਨੂੰ ਨਹਿਰ 'ਚ ਕਿਸ ਤਰ੍ਹਾਂ ਡਿਵਾਈਡ ਕਰਦੇ ਤੁਸੀਂ ਇਹਨੂੰ?
ਉਹ ਜੀ ਬੜਾ ਲੰਮਾ ਪ੍ਰੋਸੀਜਰ ਹੁੰਦਾ ਵਾ, ਉਹ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ, ਬਰੀਕੀ ਦਾ ਸਮਾਨ ਬੜਾ ਪੈਂਦਾ ਵਿੱਚ, ਬਰੀਕੀ ਨਾਲ ਕਰਨਾ ਪੈਂਦਾ ਸਾਰਾ ਸਿਸਟਮ।
ਲੱਗਦਾ ਨਹੀਂ ਇੱਦਾਂ ਦੇ ਵਿਰਸੇ ਨੂੰ ਸਰਕਾਰਾਂ ਨੂੰ ਸੰਭਾਲਣਾ ਚਾਹੀਦਾ ਆਪਣੇ ਨੂੰ?
ਹਾਂਜੀ, ਅਸੀਂ ਤਾਂ ਬੜਾ ਰਹੇ ਹਾਂ ਕੋਸ਼ਿਸ਼ ਕਰਨ, ਸਰਕਾਰਾਂ ਨੂੰ ਵੀ ਬੇਨਤੀ ਆ ਵੀ ਇਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਦੇਣ, ਵਧੀਆ ਤਰ੍ਹਾਂ ਇਹਨਾਂ ਨੂੰ ਬਣਾ ਕੇ ਫਿਰ ਨਵੇਂ ਸਿਰਿਓਂ ਤਿਆਰ ਕਰੀਏ।
ਇੱਕ ਸਮਾਂ ਸੀ ਜਦੋਂ ਇੱਥੇ ਆਟਾ ਪਿਹਾਉਣ ਵਾਲਿਆਂ ਨੂੰ ਦਸ ਤੋਂ ਪੰਦਰਾਂ ਦਿਨਾਂ ਤੱਕ ਵਾਰੀ ਦੀ ਉਡੀਕ ਕਰਨੀ ਪੈਂਦੀ ਸੀ, ਪਰ ਹੁਣ ਉਹ ਸਮਾਂ ਨਹੀਂ ਰਿਹਾ, ਕਿਉਂਕਿ ਹੁਣ ਨਹਿਰ ਬੰਦ ਹੋਣ ਦੇ ਨਾਲ ਹੀ ਇਹ ਚੱਕੀਆਂ ਬੰਦ ਹੋ ਜਾਂਦੀਆਂ ਨੇ। ਪਰ ਇਹਨਾਂ ਚੱਕੀਆਂ ਤੇ ਪੀਸਿਆ ਗਿਆ ਆਟਾ ਸਿਹਤ ਲਈ ਕਾਫੀ ਲਾਹੇਵੰਦ ਹੈ। ਸੋ ਇਹ ਘਰਾਟ ਗੁਰਦਾਸਪੁਰ ਦੀ ਵਿਰਾਸਤ ਹੈ ਤੇ ਜਿਸ ਨੂੰ ਸੰਭਾਲਣ ਦੀ ਲੋੜ ਹੈ ਤਾਂ ਕਿ ਨਵੀਂ ਪੀੜ੍ਹੀ ਇਸ ਵਿਰਾਸਤ ਨੂੰ ਦੇਖ ਸਕੇ।
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
Seven three five zero four seven three five zero four.